ਆਣਾ ਬਦਨੀਕਲਾ ਦੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਮਨਪ੍ਰੀਤ ਸਿੰਘ ਮਨੀ ਪੁੱਤਰ ਸਰਦੇਵ ਸਿੰਘ ਵਾਸੀ ਬੁੱਟਰਕਲਾ ਜੋ ਕਿ ਲੁੱਟਾ ਖੋਹ ਕਰਨ ਦਾ ਆਦੀ ਹੈ ਨਜਾਇਜ਼ ਅਸਲੇ ਸਮੇਤ ਗਣੀਆਂ ਪਿੰਡ ਤੋਂ ਬਦਨੀਕਲਾ ਸਾਈਡ ਨੂੰ ਮੋਟਰਸਾਈਕਲ ਤੇ ਆ ਰਿਹਾ ਹੈ ਜਿਸ ਤੇ ਕਾਬੂ ਕਰਦੇ ਹੋਏ ਏਐਸਸੀ ਖਰਜਿੰਦਰ ਸਿੰਘ ਥਾਣਾ ਬਦਨੀਕਲਾ ਨੇ ਨਾਕਾਬੰਦੀ ਕਰਕੇ ਕਾਬੂ ਕੀਤਾ ਇਹਦੇ ਕਬਜ਼ੇ ਵਿੱਚੋਂ ਇੱਕ ਪਿਸਤਲ 32 ਬੋਰ ਨਜਾਇਜ਼ ਸਮੇਤ ਮੈਗਜ਼ੀਨ ਤੇ 6 ਕਾਰਤੂਸ ਬਰਾਮਦ ਕੀਤੇ ਹੈ ਮਨਪੇਸ ਸਿੰਘ ਦੇ ਖਿਲਾਫ ਇਸ ਤੋਂ ਪਹਿਲਾਂ ਵੀ ਚੰਨ ਮੁਕਦਮੇ ਦਰਜ ਨੇ ਦੋ ਮੁਕਦਮੇ ਖੋਹਾਂ ਦੇ ਦਰਜ ਹੈ ਇੱਕ ਨਛੀਲੀਆਂ ਗੋਲੀਆਂ ਦਾ ਦਰਜਾ ਖੋਹ ਦੇ ਮੁਕਦਮੇ ਵਿੱਚ ਸਾਨੂੰ 54 ਵੱਡਾ ਬਾਈ ਦੇ ਵਿੱਚ ਵਾਂਟਰ ਸੀਗਾ ਅੱਜ ਇਹਨੂੰ ਅਮਾਜੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦੰਦਾ ਰਮਾਨ ਹਾਸਲ ਕੀਤਾ ਇਹਦੇ ਕੋਲ ਹੋਰ ਪੁੱਛਗਿੱਛ ਜਾਰੀ ਹੈ ਹੁਣ ਤੱਕ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਜਿਹੜਾ ਪਿਸਟਲੇ ਦੇ ਕੋਲ ਰਿਕਵਰ ਹੋਇਆ ਉਹ ਚੰਜੀਤ ਸਿੰਘ ਚਰਨਾ ਪੁੱਤਰ ਸਦਾਗਰ ਸਿੰਘ ਵਾਸੀ ਬਦਨੀਗਲਾ ਜਿਹਦੇ ਖਿਲਾਫ 8 ਮੁਕਦਮੇ سنگین ਧਰਾਵਾਂ ਦੇ ਦਰਜ ਹਨ ਉਹਨੇ ਇਹਨੂੰ ਪ੍ਰੋਵਾਈਡ ਕੀਤਾ ਸੀ ਉਹਦੀ ਵੀ ਤਲਾਸ਼ ਜਾਰੀ ਹੈ ਨਵੇਂ ਮੁਕਦਮੇ ਦੇ ਵਿੱਚ 52 ਨੰਬਰ ਖੋਦ ਦੇ ਮੁਕਦਮੇ ਵਿੱਚ ਕੱਲ ਨੂੰ ਅਰੈਸਟ ਕੀਤਾ ਜਾਊਗਾ ਮਾਂਜੂਰ ਗੁਦਾਵਤ ਨੂੰ ਆ ਕੇ ਲੈ ਕੇ ਹੋਰ ਮਾਂ ਲੈ ਕੇ ਹੋਰ ਬ੍ਰਿਕੀ ਨਾਲ ਬੁਸਕਿਚ ਕੀਤੀ ਜਾਊਗੀ